ਉਹਨੇ ਵੱਡੀ ਗੱਲ ਕਹੀ ਆ ਵੀ ਏਸੀ ਵਾਲੀਆਂ ਟਰਾਲੀਆਂ ਹੈ ਨਹੀਂ।
ਹੂੰ
ਇਹ ਭਗਵੰਤ ਮਾਨ, ਮੈਂ ਇਹਨੂੰ ਪੁੱਛਦਾ ਵੀ ਝੂਠ ਕਿਉਂ ਮਾਰਦਾ?
ਹੂੰ
ਏਸੀ ਵਾਲੀਆਂ ਟਰਾਲੀਆਂ ਤਾਂ ਸਾਰੀਆਂ ਤੁਹਾਡੇ ਕੋਲੇ ਆ, ਏਸੀ ਵੀ ਤੁਹਾਡੇ ਕੋਲੇ, ਸਾਡੇ ਕੂਲਰ ਵੀ ਤੁਹਾਡੇ ਕੋਲੇ, ਪੱਖੇ ਵੀ, ਭਾਂਡੇ ਵੀ, ਮੰਜੇ ਵੀ, ਕੁਰਸੀਆਂ ਵੀ, ਸਾਰਾ ਕੁਝ ਤਾਂ ਤੁਹਾਡੇ ਕੋਲੇ ਆ।
ਤੁਹਾਡੇ ਕੋਲੇ ਬਿਲਕੁਲ ਜੀ। ਭਾਂਡੇ ਵੀ, ਭਾਂਡੇ ਵੀ, ਸਿਲੰਡਰ ਵੀ, ਸਿਲੰਡਰ ਵੀ ਕੋਲ।
ਸਾਡੇ ਕੋਲੇ ਤਾਂ ਹੁਣ ਟਰਾਲੀਆਂ ਰਹੀਆਂ ਹੀ ਨਹੀਂ ਲੈ ਕੇ ਆਉਣ ਨੂੰ, ਜਿਹੜਾ ਵੀ ਅਸੀਂ ਫੇਰ ਦੁਬਾਰਾ ਉੱਥੇ ਲੈ ਕੇ ਆਈਏ। ਫਰੇਬੀ, ਝੂਠਾ, ਬੇਈਮਾਨ, ਮਕਾਰ ਤੇ ਵਿਸ਼ਵਾਸਘਾਤੀ ਤੇ ਗੱਲ ਗੱਲ ਤੇ ਮੁੱਕਰਨ ਵਾਲਾ, ਯੂ ਟਰਨ ਵਾਲਾ ਲੈਣ ਵਾਲਾ, ਉਹੀ ਜਿਵੇਂ ਉਹ ਰਾਜੇ ਅਯਾਸ਼ੀਆਂ ਕਰਦੇ ਸੀਗੇ, ਮੁਜਰੇ ਕਰਦੇ ਸੀਗੇ, ਬਸ ਉਹ ਸਿਸਟਮ ਇਹਨਾਂ ਦਾ, ਕਿਉਂਕਿ ਉਸ ਲਾਈਨ ਚੋਂ ਆਇਆ ਕਰਕੇ ਔਰ ਇਹਦਾ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਹੈਗਾ, ਲੋਕਾਂ ਦੇ ਨਾਲ ਇਹਨਾਂ ਦਾ ਇਹਨੂੰ ਕੋਈ ਹੈ ਨਹੀਂ ਗਾ, ਹਮਦਰਦੀ ਹੈ ਨਹੀਂ, ਪੰਜਾਬ ਦੇ ਨਾਲ ਨਹੀਂ, ਪੰਜਾਬ ਦੇ ਪਾਣੀਆਂ ਨਾਲ ਨਹੀਂ।
ਹੂੰ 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 ਹੂੰ
ਧਰਨਾ ਅਸੀਂ ਸਰਕਾਰ ਦੇ ਕਹਿਣ ਤੇ ਲਾਉਣਾ, ਤੇਰੇ ਕਹਿਣ ਤੇ ਧਰਨਾ ਲਾਉਣਾ?
ਹੂੰ ਹੂੰ
ਧਰਨਾ ਅਸੀਂ ਲੋਕਾਂ ਦੀਆਂ ਮੰਗਾਂ ਦੇ ਲਾਉਣਾ, ਲੋਕਾਂ ਦੇ ਮੁੱਦਿਆਂ ਤੇ ਲਾਉਣਾ, ਅਸੀਂ ਲਾਉਂਦੇ ਆ। ਪਾਣੀਆਂ ਤੇ ਕਿਉਂ ਨਹੀਂ ਲੱਗੇ ਧਰਨੇ? ਕਿੰਨੇ ਪਾਣੀਆਂ ਤੇ ਅਸੀਂ ਧਰਨੇ ਲਾਏ ਆ? ਕਿੰਨੇ ਕਿਹੜੀ ਜਥੇਬੰਦੀ ਹੈ ਜਿਹਨੇ ਧਰਨੇ ਪਾਣੀਆਂ ਤੇ ਨਹੀਂ ਦਿੱਤੇ?
ਹੂੰ ਹੂੰ ਹੂੰ
ਅਸੀਂ ਤਾਂ ਕਦੋਂ ਦਾ ਕਹਿੰਦੇ, ਅਸੀਂ ਤਾਂ ਕਹਿੰਦੇ ਰਾਜਸਥਾਨ ਵਾਲਾ ਪਾਣੀ ਵੀ ਬੰਦ ਕਰੋ ਜਿਹੜਾ ਬਿਨਾਂ ਜਾ ਰਿਹਾ। ਤੁਹਾਡੇ 'ਚ ਹੈ ਤਾਕਤ?
ਹੂੰ
ਇੱਕ ਤੇਰੇ ਵਿੱਚ ਭੋਰਾ ਵੀ ਕਣੀ ਹੈ ਨਹੀਂ ਗੀ।
ਹੂੰ
ਉਹ ਕਿੱਡੀ ਕੁ ਗੱਲ ਹੈ ਯਾਰ, ਪਾਣੀ ਜਾਊਗਾ ਪੰਜਾਬ ਦੇ ਧਰਤੀ ਦੇ ਵਿੱਚ ਦੀ ਜਾਣਾ, ਜਦੋਂ ਲੋਕਾਂ ਨੂੰ ਪਤਾ ਲੱਗੂਗਾ ਰੋਕ ਲਾਂਗੇ।
ਹੂੰ ਹੂੰ
ਤੇਰੇ ਕਹਿਣ ਨਾਲ ਨਹੀਂ ਰੋਕਣਾ, ਲੋਕਾਂ ਨੇ ਆਪਦੀ ਆਪ ਹੀ ਰੋਕ ਲੈਣਾ। ਜੇ ਤੇਰੇ 'ਚ ਤਾਕਤ ਹੈਗੀ ਹੈ, ਤੈਨੂੰ ਧਰਨੇ ਲਾਉਣ ਦੀ ਕੀ ਲੋੜ ਹੈ?
ਹੂੰ
ਤੂੰ ਤਾਂ ਕਹਿੰਦਾ ਸੀ ਵਿਹਲੜ ਆ ਇਹ, ਵਿਹਲੜ ਲੋਕ ਆ, ਧਰਨੇ ਲਾਉਂਦੇ ਆ ਇਹ ਆਣ ਕੇ।
ਹੂੰ
ਸਾਰੇ ਕਿਸਾਨਾਂ ਨੂੰ ਕਹਿੰਦਾ ਸੀਗਾ, ਆਪਣੇ ਮਜ਼ਦੂਰਾਂ ਨੂੰ ਕਹਿੰਦਾ ਸੀਗਾ, ਟੀਚਰ ਮੁਲਾਜ਼ਮ ਜਿਹੜਾ ਵੀ ਉਹਨਾਂ ਨੂੰ ਕਹਿੰਦਾ ਸੜਕਾਂ ਰੋਕਦੇ ਆ ਜੀ।
ਸੜਕਾਂ ਰੋਕਦੇ ਆ।
ਫਿਰ ਤੂੰ ਉਹਤੇ ਬਿਆਨ ਦੇਤਾ ਮੈਂ ਉਹਨਾਂ ਤੇ ਜੀ ਕਾਰਵਾਈ ਕਰੂੰ, ਕਰਕੇ ਵਿਖਾ ਕਾਰਵਾਈ, ਸਖਤ ਵਾਰ ਕਾਰਵਾਈ ਕਰੂੰਗਾ ਜਿਹੜਾ ਧਰਨੇ ਲਾਊਗਾ।
ਹੂੰ ਕਾਰਵਾਈ ਸਖਤ ਕਰ, ਸਖਤ ਕਾਰਵਾਈ ਕਰ।
ਤੇ ਹੁਣ ਤੂੰ ਕਾਰਵਾਈ ਨਾ ਕਰੇਂਗਾ ਜੀ? ਹੁਣ ਤੂੰ ਧਰਨੇ ਪਹਿਲਾਂ ਤਾਂ ਆਪਦੇ ਤੇ ਆਪਦੇ ਐਮਐਲਏ ਜਿਹੜੇ ਤੇਰੇ ਉੱਥੇ ਗਏ ਆ ਧਰਨਾ ਲਾ ਕੇ ਬੈਠੇ, ਉਹਨਾਂ ਤੇ ਕਾਰਵਾਈ ਕਰ।
ਹੂੰ ਹੂੰ ਬੰਦਕ ਬਣਾ ਲਿਆ ਉਲਟਾ।
ਉਹ ਕੀ ਤੁਹਾਡੇ ਕੋਲੇ ਪਾਵਰ ਹੈ ਨਹੀਂ? ਤੁਹਾਡੇ ਕੋਲ ਤੁਹਾਡੇ ਕੋਲੇ ਪੰਜਾਬ ਦੀ ਤਾਕਤ ਆ, ਤੋ ਤੁਹਾਡੀ ਸਰਕਾਰ ਆ, ਤੇ ਤੁਸੀਂ ਆਪਦੀ ਸਰਕਾਰ ਨਾਲ ਆਪਦੀ ਤਾਕਤ ਨਾਲ ਪਾਣੀ ਰੋਕੋ।
ਹੂੰ ਹੂੰ
ਤੁਸੀਂ ਤੁਹਾਨੂੰ ਧਰਨੇ, ਸਰਕਾਰ ਨੂੰ ਧਰਨੇ ਲਾਉਣ ਦੀ ਕੀ ਲੋੜ ਪੈ ਗਈ?
ਬਿਲਕੁਲ।
ਉਹ ਔਰੰਗਜ਼ੇਬ ਜਿਹੜਾ ਸੀ ਅੱਜ ਉਹ ਮੋਦੀ ਆ, ਤੇ ਜਿਹੜਾ ਕੇਜਰੀਵਾਲ ਆ ਉਹ ਵਜ਼ੀਰ ਖਾਨ ਆ, ਤੇ ਭਗਵੰਤ ਮਾਨ ਗੰਗੂ।
ਹੂੰ ਹੂੰ
ਇਹ ਗੰਗੂ ਦਾ ਰੋਲ ਨਿਭਾ ਰਿਹਾ।
ਹੂੰ ਹੂੰ
ਇਹਦੇ ਵਿੱਚ ਕੋਈ ਇਹਦੇ ਬਿਆਨਾਂ ਦੇ ਵਿੱਚ ਤੱਥ, ਇਹਦੇ ਤੱਥ ਨਹੀਂ ਹੈਗੇ, ਸੱਚਾਈ ਨਹੀਂ ਹੈਗੀ, ਸਭ ਕੁਝ ਝੂਠ ਆ।
ਹੂੰ
ਅਸੀਂ ਇਹਨੂੰ ਫੇਰ ਕਹਿੰਦੇ ਆ ਵੀ ਭਾਈ ਪਾਣੀ ਬਚਾ ਲਾਂਗੇ, ਅਸੀਂ ਬਚਾਵਾਂਗੇ।
ਹੂੰ
ਯਾਰ ਤੂੰ ਕਿੰਨੇ ਆ ਜੀਰਾ ਫੈਕਟਰੀ ਦੇ ਵਿੱਚ ਅਜੇ ਤੱਕ ਤੇਰੇ ਤੋਂ ਬੰਦ ਨਹੀਂ ਹੋਈ।
ਬਿਲਕੁਲ।
ਆ ਦੋ ਹਜ਼ਾਰ ਮੇਰੇ ਖਿਆਲ ਬਾਈ ਤੋਂ ਲੱਗੇ ਆ ਤੇ ਤਿੰਨ ਸਾਲ ਹੋ ਗਏ ਆ, ਤਿੰਨ ਤੇ ਤਿੰਨ ਤੋਂ ਉੱਪਰ ਹੋ ਗਏ ਸਾਲ, ਤੇ ਅਜੇ ਤੱਕ ਤੇਰੇ ਤੋਂ ਬੰਦ ਨਹੀਂ ਹੋਈਗੀ।
ਹੂੰ ਤਿੰਨ ਸਾਲ ਉਹ ਉੱਪਰ ਹੋਏ, ਤਿੰਨ ਤੋਂ ਉੱਪਰ ਹੀ। ਹੂੰ
ਕੀ ਕਰ ਲਿਆ ਵੀ ਜਥੇਬੰਦੀਆਂ ਤਾਂ ਅਜੇ ਵੀ ਬੈਠੀਆਂ, ਅਜੇ ਵੀ ਲੋਕ ਜਾਂਦੇ, ਧਰਨਾ ਅਜੇ ਵੀ ਲੱਗਾ।
ਹਾਂ ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਭਗਵੰਤ ਮਾਨ ਦੇ ਇੱਕ ਜਿਹੜਾ ਭਾਸ਼ਣ ਨੇ, ਕਹਿ ਸਕਦੇ ਇੱਕ ਬਿਆਨ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈਗੀ ਪੰਜਾਬ ਦੇ ਵਿੱਚ। ਅਕਸਰ ਕਿਸਾਨ ਜਥੇਬੰਦੀਆਂ ਦਾ ਤੇ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦਾ ਸਰਕਾਰ ਸਰਕਾਰ ਜਿਹੜੀ ਹੈਗੀ ਹੈ, ਅਕਸਰ ਇਹਦੇ ਜਦੋਂ ਇਹ ਪੰਜਾਬ ਦੇ ਵਿੱਚ ਸਰਕਾਰ ਮੌਜੂਦਾ ਹੈਗੀ ਹੈ, ਟਕਰਾ ਰਹੇ ਹੈਗੇ ਹਮੇਸ਼ਾ ਬਿਆਨਾਂ ਨੂੰ ਲੈ ਕੇ। ਜੇਕਰ ਪਿਛਲੇ ਸਮੇਂ ਦੇ ਵਿੱਚ ਵੀ ਗੱਲ ਕਰਦੇ ਹਾਂ ਤਾਂ ਪਿਛਲੇ ਸਮੇਂ ਦੇ ਵਿੱਚ ਵੀ ਇਹਨਾਂ ਦੇ ਜਿਹੜੇ ਭਗਵੰਤ ਮਾਨ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਮੰਤਰੀ ਰਹੇ ਹੋਣ, ਭਾਵੇਂ ਭਗਵੰਤ ਮਾਨ ਖੁਦ ਰਹੇ ਹੋਣ, ਇਹਨਾਂ ਦੇ ਜਿਹੜੇ ਕੁਝ ਜਿਹੜੇ ਇਹਨਾਂ ਦੇ ਜਿਹੜੇ ਬਿਆਨ ਆਏ, ਉਹ ਜਿਹੜੀ ਹਮੇਸ਼ਾ ਕਿਸਾਨ ਜਥੇਬੰਦੀਆਂ ਨਾਲ ਤਕਰਾਰ ਰਹੀ ਹੈਗੀ ਜਾਂ ਹਮੇਸ਼ਾ ਤਕਰਾਰ ਦੀ ਸੰਭਾਵਨਾ ਰਹੀ ਹੈਗੀ। ਮੌਜੂਦਾ ਸਮੇਂ ਦੇ ਹਾਲਾਤਾਂ ਦੇ ਵਿੱਚ ਆਪਾਂ ਗੱਲ ਕਰਦੇ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈਗਾ, ਉਹਦੇ ਤੇ ਜਿਹੜਾ ਜਿਹੜਾ ਚੱਲ ਰਿਹਾ ਹੈਗਾ ਉੱਥੇ ਜਿਹੜਾ ਧਰਨਾ ਮੁਜ਼ਾਹਰਾ ਚੱਲ ਰਿਹਾ ਹੈਗਾ, ਮੁੱਦਾ ਕਿਉਂਕਿ ਹਰਿਆਣੇ ਨੂੰ ਪਾਣੀ ਦੇਣ ਦੇ ਮੁੱਦੇ ਨੂੰ ਲੈ ਕੇ ਜਿਹੜਾ ਪਾਣੀਆਂ ਦਾ ਮੁੱਦਾ ਚੱਲ ਰਿਹਾ ਹੈਗਾ, ਉਹਦੇ ਵਿੱਚ ਜਿਹੜਾ ਮੌਜੂਦਾ ਸਮੇਂ ਦੇ ਵਿੱਚ ਅੱਜ ਭਗਵੰਤ ਮਾਨ ਦਾ ਬਿਆਨ ਆਉਂਦਾ ਜਦੋਂ ਧਰਨੇ ਨੂੰ ਸੰਬੋਧਨ ਕਰਦੇ ਆ, ਸਿੱਖਿਆ ਮੰਤਰੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਹੁੰਦੇ ਆ ਤੇ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਦੇ ਉਹ ਬਿਆਨ ਦਿੰਦੇ ਆ ਕਿ ਹੁਣ ਕਿੱਥੇ ਆ ਧਰਨੇ ਵਾਲੇ, ਹੁਣ ਕਿੱਥੇ ਆ ਕਿਸਾਨ ਜਥੇਬੰਦੀਆਂ, ਹੁਣ ਕਿੱਥੇ ਆ ਬੁੱਢੇ ਦਰਿਆ ਵਾਲੇ ਤੇ ਹੁਣ ਕਿੱਥੇ ਆ ਕਾਲੇ ਪਾਣੀ ਵਾਲੇ। ਤੇ ਉੱਥੇ ਹੁਣ ਇਹ ਤਾਂ ਨਹੀਂ ਆਉਂਦੇ ਕਿ ਇੱਥੇ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ। ਹੁਣ ਸਾਡੇ ਕੋਲੇ ਨਾ ਆਇਓ, ਸਾਡੇ ਕੋਲੇ ਏਸੀ ਵਾਲੀ ਤੁਹਾਡੀਆਂ ਟਰਾਲੀਆਂ ਨਹੀਂ ਹੈਗੀਆਂ। ਸੋ ਇਸ ਵਿਸ਼ੇ ਤੇ ਅੱਜ ਗੱਲਬਾਤ ਕਰਾਂਗੇ। ਬੜਾ ਵੱਡਾ ਮੁੱਦਾ ਹੈਗਾ। ਇੱਕ ਬੰਨੇ ਜਿੱਥੇ ਕਿਸਾਨ ਜਥੇਬੰਦੀਆਂ ਨੂੰ ਉਹਨਾਂ ਨੇ ਗੱਲਬਾਤ ਉਹਨਾਂ ਦੇ ਸਦਰਭ 'ਚ ਰੱਖੀ ਹੈਗੀ, ਦੂਸਰੇ ਬੰਨੇ ਇਹ ਕਹਿ ਸਕਦੇ ਆ ਕਿ ਵੱਡਾ ਮੁੱਦਾ ਹੈਗਾ ਪਾਣੀਆਂ ਦਾ ਮੁੱਦਾ। ਸੋ ਇਹਦੇ ਤੇ ਆਪਾਂ ਗੱਲਬਾਤ ਕਰਾਂਗੇ। ਮੇਰੇ ਨਾਲ ਰਾਣਾ ਰਣਵੀਰ ਸਿੰਘ ਜੀ ਸੂਬਾ ਜਨਰਲ ਸਕੱਤਰ ਹੈਗੇ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹ ਜਿਹੜਾ ਭਗਵੰਤ ਮਾਨ ਦਾ ਬਿਆਨ ਆਇਆ ਅੱਜ ਭਾਖੜਾ ਡੈਮ ਤੇ ਸੰਬੋਧਨ ਕਰ ਰਹੇ ਹੁੰਦੇ ਆ, ਨਾਲ ਹਰਜੋਤ ਸਿੰਘ ਬੈਂਸ ਹੁੰਦੇ ਆ ਸਿੱਖਿਆ ਮੰਤਰੀ, ਤੇ ਇਸ ਮੁੱਦੇ ਨੇ ਬੜੀ ਵੱਡੀ ਚਰਚਾ ਛੇੜ ਦਿੱਤੀ ਹੈਗੀ ਹੈ।
ਹਾਂ ਹਾਂ
ਇਸ ਦੇ ਬਾਰੇ ਤੁਹਾਡਾ ਕੀ ਟਿੱਪਣੀ ਰਹੂਗੀ ਪਹਿਲ ਦੇ ਆਧਾਰ ਤੇ?
ਦੇਖੋ, ਸਭ ਤੋਂ ਪਹਿਲਾਂ ਮੈਂ ਤੇ ਇੱਕ ਗੱਲ ਤੋਂ ਸ਼ੁਰੂਆਤ ਕਰਦਾ ਵੀ ਜੇ ਅਸੀਂ ਇਤਿਹਾਸ ਪਿਛਲਾ ਵੇਖੀਏ ਤੇ ਔਰੰਗਜ਼ੇਬ ਤੋਂ ਬਾਅਦ ਜੇ ਕੋਈ ਰਾਜਾ ਹੋਇਆ ਉਹ ਮੁੱਖ ਮੰਤਰੀ ਭਗਵੰਤ ਮਾਨ, ਉਸ ਤੋਂ ਬਾਅਦ ਤੇ ਸ਼ਾਇਦ ਗਾਂਹ ਹੋ ਨਾ ਵੀ ਹੋਵੇ ਇਸ ਕਿਸਮ ਦਾ।
ਹੂੰ ਹੂੰ
ਫਰੇਬੀ, ਝੂਠਾ, ਬੇਈਮਾਨ, ਮਕਾਰ ਤੇ ਵਿਸ਼ਵਾਸਘਾਤੀ ਤੇ ਗੱਲ ਗੱਲ ਤੇ ਮੁੱਕਰਨ ਵਾਲਾ, ਯੂ ਟਰਨ ਵਾਲਾ ਲੈਣ ਵਾਲਾ, ਉਹੀ ਜਿਵੇਂ ਉਹ ਰਾਜੇ ਅਯਾਸ਼ੀਆਂ ਕਰਦੇ ਸੀਗੇ, ਮੁਜਰੇ ਕਰਦੇ ਸੀਗੇ, ਬਸ ਉਹ ਸਿਸਟਮ ਇਹਨਾਂ ਦਾ, ਕਿਉਂਕਿ ਉਸ ਲਾਈਨ ਚੋਂ ਆਇਆ ਕਰਕੇ ਔਰ ਇਹਦਾ ਲੋਕਾਂ ਨਾਲ ਕੋਈ ਸਰੋਕਾਰ ਨਹੀਂ ਹੈਗਾ, ਲੋਕਾਂ ਦੇ ਨਾਲ ਇਹਨਾਂ ਦਾ ਇਹਨੂੰ ਕੋਈ ਹੈ ਨਹੀਂ ਗਾ, ਹਮਦਰਦੀ ਹੈ ਨਹੀਂ, ਪੰਜਾਬ ਦੇ ਨਾਲ ਨਹੀਂ, ਪੰਜਾਬ ਦੇ ਪਾਣੀਆਂ ਨਾਲ ਨਹੀਂ, ਪੰਜਾਬ ਦੀਆਂ ਜ਼ਮੀਨਾਂ ਨਾਲ ਨਹੀਂ, ਪੰਜਾਬ ਦੀ ਕਿਸਾਨੀ ਨਾਲ ਨਹੀਂ, ਪੰਜਾਬ ਦੀ ਜਵਾਨੀ ਨਾਲ ਨਹੀਂ ਹੈਗਾ, ਕੋਈ ਮਤਲਬ ਨਹੀਂ ਹੈਗਾ, ਕੋਈ ਮਤਲਬ ਨਹੀਂ ਇਹਨੂੰ ਕਿਸੇ ਨਾਲ ਹੈਗਾ।
ਹੂੰ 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 ਪੰਜਾਬ ਦੇ ਕਰਜ਼ੇ ਨਾਲ ਕੋਈ ਨਹੀਂ ਹੈ।
ਇਹਨੂੰ ਤਾਂ ਸਿਰਫ ਆਪਦਾ ਇੱਕ ਹੈਗਾ ਵੀ ਆ ਉਹ ਰਾਜਿਆਂ ਵਾਲੀ ਜਿਹੜੀ ਰੋਹ ਰੀਤ ਆ ਉਹ ਅੱਗੇ ਤੋਰੀ ਜਾਂਦਾ।
ਹੂੰ ਹੂੰ
ਦੂਜੀ ਗੱਲ ਜਿਹੜੀ ਆ ਇਹਨਾਂ ਨੇ ਅੱਜ ਬਿਆਨ ਦਿੱਤਾ, ਦੇਖੋ ਉਹਨੇ ਵੱਡੀ ਗੱਲ ਕਹੀ ਆ ਵੀ ਏਸੀ ਵਾਲੀਆਂ ਟਰਾਲੀਆਂ ਹੈ ਨਹੀਂ।
ਹੂੰ
ਇਹ ਭਗਵੰਤ ਮਾਨ, ਮੈਂ ਇਹਨੂੰ ਪੁੱਛਦਾ ਵੀ ਝੂਠ ਕਿਉਂ ਮਾਰਦਾ?
ਹੂੰ ਹੂੰ
ਏਸੀ ਵਾਲੀਆਂ ਟਰਾਲੀਆਂ ਤਾਂ ਸਾਰੀਆਂ ਤੁਹਾਡੇ ਕੋਲੇ ਆ, ਏਸੀ ਵੀ ਤੁਹਾਡੇ ਕੋਲੇ, ਸਾਡੇ ਕੂਲਰ ਵੀ ਤੁਹਾਡੇ ਕੋਲੇ, ਪੱਖੇ ਵੀ, ਭਾਂਡੇ ਵੀ, ਮੰਜੇ ਵੀ, ਕੁਰਸੀਆਂ ਵੀ, ਸਾਰਾ ਕੁਝ ਤਾਂ ਤੁਹਾਡੇ ਕੋਲੇ ਆ।
ਤੁਹਾਡੇ ਕੋਲੇ ਬਿਲਕੁਲ ਜੀ। ਭਾਂਡੇ ਵੀ, ਭਾਂਡੇ ਵੀ, ਸਿਲੰਡਰ ਵੀ, ਸਿਲੰਡਰ ਵੀ ਕੋਲੇ।
ਸਾਡੇ ਕੋਲੇ ਤਾਂ ਹੁਣ ਟਰਾਲੀਆਂ ਰਹੀਆਂ ਨਹੀਂ ਲੈ ਕੇ ਆਉਣ ਨੂੰ, ਜਿਹੜਾ ਵੀ ਅਸੀਂ ਫੇਰ ਦੁਬਾਰਾ ਉੱਥੇ ਲੈ ਕੇ ਆਈਏ। ਦੂਜੀ ਗੱਲ ਇਹ, ਵੀ ਧਰਨਾ ਅਸੀਂ ਸਰਕਾਰ ਦੇ ਕਹਿਣ ਤੇ ਲਾਉਣਾ, ਤੇਰੇ ਕਹਿਣ ਤੇ ਧਰਨਾ ਲਾਉਣਾ?
ਹੂੰ ਹੂੰ ਹੂੰ।
ਧਰਨਾ ਅਸੀਂ ਲੋਕਾਂ ਦੀਆਂ ਮੰਗਾਂ ਦੇ ਲਾਉਣਾ, ਲੋਕਾਂ ਦੇ ਮੁੱਦਿਆਂ ਤੇ ਲਾਉਣਾ, ਅਸੀਂ ਲਾਉਣੇ ਆ। ਪਾਣੀਆਂ ਤੇ ਕਿਉਂ ਨਹੀਂ ਲੱਗੇ ਧਰਨੇ? ਕਿੰਨੇ ਪਾਣੀਆਂ ਤੇ ਅਸੀਂ ਧਰਨੇ ਲਾਏ ਆ? ਕਿੰਨੇ ਕਿਹੜੀ ਜਥੇਬੰਦੀ ਹੈ ਜਿਹਨੇ ਧਰਨੇ ਪਾਣੀਆਂ ਤੇ ਨਹੀਂ ਦਿੱਤੇ?
ਹੂੰ ਹੂੰ ਹੂੰ
ਅਸੀਂ ਤਾਂ ਕਦੋਂ ਦਾ ਕਹਿੰਦੇ, ਅਸੀਂ ਤਾਂ ਕਹਿੰਦੇ ਰਾਜਸਥਾਨ ਵਾਲਾ ਪਾਣੀ ਵੀ ਬੰਦ ਕਰੋ ਜਿਹੜਾ ਬਿਨਾਂ ਜਾ ਰਿਹਾ। ਤੁਹਾਡੇ 'ਚ ਹੈ ਤਾਕਤ?
ਹੂੰ
ਇੱਕ ਤੇਰੇ ਵਿੱਚ ਭੋਰਾ ਵੀ ਕਣੀ ਹੈ ਨੀ ਗੀ।
ਹੂੰ
ਉਹ ਕਿੱਡੀ ਕੀ ਗੱਲ ਹੈ ਯਾਰ, ਪਾਣੀ ਜਾਊਗਾ ਪੰਜਾਬ ਦੇ ਧਰਤੀ ਦੇ ਵਿੱਚ ਦੀ ਜਾਣਾ, ਜਦੋਂ ਲੋਕਾਂ ਨੂੰ ਪਤਾ ਲੱਗੂਗਾ ਰੋਕ ਲਾਂਗੇ।
ਹੂੰ ਹੂੰ
ਤੇਰੇ ਕਹਿਣ ਨਾਲ ਨਹੀਂ ਰੋਕਣਾ, ਲੋਕਾਂ ਨੇ ਆਪਦੀ ਆਪ ਹੀ ਰੋਕ ਲੈਣਾ। ਜੇ ਤੇਰੇ 'ਚ ਤਾਕਤ ਹੈਗੀ ਹੈ, ਤੈਨੂੰ ਧਰਨੇ ਲਾਉਣ ਦੀ ਕੀ ਲੋੜ ਹੈ?
ਹੂੰ
ਤੂੰ ਤਾਂ ਕਹਿੰਦਾ ਸੀ ਵਿਹਲੜ ਆ ਇਹ, ਵਿਹਲੜ ਲੋਕ ਆ, ਧਰਨੇ ਲਾਉਂਦੇ ਆ ਇਹ ਆਣ ਕੇ।
ਹੂੰ ਹੂੰ
ਸਾਰੇ ਕਿਸਾਨਾਂ ਨੂੰ ਕਹਿੰਦਾ ਸੀਗਾ, ਆਪਣੇ ਮਜ਼ਦੂਰਾਂ ਨੂੰ ਕਹਿੰਦਾ ਸੀਗਾ, ਟੀਚਰ ਮੁਲਾਜ਼ਮ ਜਿਹੜਾ ਵੀ ਉਹਨਾਂ ਨੂੰ ਕਹਿੰਦਾ ਸੜਕਾਂ ਰੋਕਦੇ ਆ ਜੀ।
ਸੜਕਾਂ ਰੋਕਦੇ ਆ।
ਫਿਰ ਤੂੰ ਉਹਦੇ ਬਿਆਨ ਦੇਤਾ ਮੈਂ ਉਹਨਾਂ ਤੇ ਜੀ ਕਾਰਵਾਈ ਕਰੂੰ, ਕਰਕੇ ਵਿਖਾ ਕਾਰਵਾਈ, ਸਖਤ ਵਾਰ ਕਾਰਵਾਈ ਕਰੂੰਗਾ ਜਿਹੜਾ ਧਰਨੇ ਲਾਊਗਾ।
ਹੂੰ ਕਰ ਸਖਤ ਕਰ ਸਖਤ ਕਾਰਵਾਈ ਕਰ।
ਤੇ ਹੁਣ ਤੂੰ ਕਾਰਵਾਈ ਨਾ ਕਰਾਂਗੇ ਜੀ? ਹੁਣ ਤੂੰ ਧਰਨੇ ਪਹਿਲਾਂ ਤਾਂ ਆਪਦੇ ਤੇ ਆਪਦੇ ਐਮਐਲਏ ਜਿਹੜੇ ਤੇਰੇ ਉੱਥੇ ਗਏ ਆ ਧਰਨਾ ਲਾ ਕੇ ਬੈਠੇ, ਉਹਨਾਂ ਤੇ ਕਾਰਵਾਈ ਕਰ।
ਹੂੰ ਹੂੰ ਬੰਦਕ ਬਣਾ ਲਿਆ ਉਲਟਾ।
ਉਹ ਕੀ ਤੁਹਾਡੇ ਕੋਲ ਪਾਵਰ ਹੈ ਨਹੀਂ? ਤੁਹਾਡੇ ਕੋਲ ਤੁਹਾਡੇ ਕੋਲ ਪੰਜਾਬ ਦੀ ਤਾਕਤ ਆ, ਤੋ ਤੁਹਾਡੀ ਸਰਕਾਰ ਆ, ਤੇ ਤੁਸੀਂ ਆਪਦੀ ਸਰਕਾਰ ਨਾਲ ਆਪਦੀ ਤਾਕਤ ਨਾਲ ਪਾਣੀ ਰੋਕੋ।
ਹੂੰ ਹੂੰ
ਤੁਸੀਂ ਤੁਹਾਨੂੰ ਧਰਨੇ, ਸਰਕਾਰ ਨੂੰ ਧਰਨੇ ਲਾਉਣ ਦੀ ਕੀ ਲੋੜ ਪੈ ਗਈ?
ਬਿਲਕੁਲ।
ਹਾਂ, ਧਰਨੇ ਲਾਵਾਂਗੇ, ਅਸੀਂ ਲਾਵਾਂਗੇ, ਆਪਦੀ ਮਰਜ਼ੀ ਨਾਲ ਲਾਵਾਂਗੇ, ਤੇਰੇ ਕਹਿਣ ਤੇ ਧਰਨਾ ਨਹੀਂ ਲਾਉਣਾ।
ਹੂੰ
ਸਾਡੇ ਅੱਗੇ ਆ ਅਸੀਂ ਆ ਛੇ ਤਰੀਕ ਨੂੰ ਸ਼ੰਭੂ ਥਾਣੇ ਦੇ ਮੂਹਰੇ, ਲੈ ਤੂੰ ਕੀ ਇਨਸਾਫ ਦਿੱਤਾ ਉਹਦਾ?
ਹੂੰ
ਸ਼ੰਭੂ ਥਾਣੇ ਦੇ ਮੂਹਰੇ ਅਸੀਂ ਧਰਨਾ ਲਾਉਣ ਜਾਣਾ ਸੀ, ਤੁਸੀਂ ਸਾਰੇ ਪੰਜਾਬ ਦੇ ਸਾਰੀਆਂ ਜਥੇਬੰਦੀਆਂ ਦੇ ਆਗੂ ਚੱਕ ਲਏ ਰਾਤ ਨੂੰ, ਅਗਲੇ ਦਿਨ ਫੇਰ ਚੱਕ ਲਏ, ਥਾਂ ਥਾਂ ਤੁਸੀਂ ਨਾਕੇ ਲਾਤੇ।
ਹੂੰ ਹੂੰ ਹੂੰ
ਸਾਨੂੰ ਇਨਸਾਫ ਲੈਣ ਤਾਂ ਉੱਥੇ ਇੱਕ ਵੀ ਨਹੀਂ ਦਿੱਤਾ। ਸਾਨੂੰ ਘੱਟੋ ਘੱਟ ਟਰਾਲੀਆਂ ਦੇ ਦਿੰਦੇ, ਅਸੀਂ ਦੁਬਾਰਾ ਫੇਰ ਚਲੇ ਜਾਂਦੇ।
ਹੂੰ
ਅਸੀਂ ਟਰਾਲੀਆਂ ਲੈ ਕੇ ਆਪੇ ਪਾਣੀਆਂ ਦੇ ਮੁੱਦੇ, ਸਾਰਾ ਕੁਝ ਤਾਂ ਤੁਹਾਡੇ ਕੋਲੇ ਪਤੰਦਰ, ਉਹ ਤਾਂ ਤੂੰ ਸਾਨੂੰ ਦੇ ਦੇ।
ਹੂੰ
ਬਿਲਕੁਲ ਜਿਹੜਾ ਤੇਰਾ ਬਿਆਨ ਹੈ ਖੋਖਲਾ, ਨਿਰ ਆਧਾਰਤਾ।
ਹੂੰ
ਤੂੰ ਉਹ ਹੀ ਆਪਦੀ ਜਿਹੜੀ ਠੀਕ ਆ, ਅਸੀਂ ਤਾਂ ਇਹ ਕਵਾਂਗੇ ਵੀ ਠੀਕ ਆ, ਉਹ ਔਰੰਗਜ਼ੇਬ ਜਿਹੜਾ ਸੀ ਅੱਜ ਉਹ ਮੋਦੀ ਆ, ਤੇ ਜਿਹੜਾ ਕੇਜਰੀਵਾਲ ਆ ਉਹ ਵਜ਼ੀਰ ਖਾਨ ਆ, ਤੇ ਭਗਵੰਤ ਮਾਨ ਗੰਗੂ।
ਹੂੰ ਹੂੰ
ਇਹ ਗੰਗੂ ਦਾ ਰੋਲ ਨਿਭਾ ਰਿਹਾ।
ਹੂੰ ਹੂੰ
ਇਹਦੇ ਵਿੱਚ ਕੋਈ ਇਹਦੇ ਬਿਆਨਾਂ ਦੇ ਵਿੱਚ ਤੱਥ ਆ, ਇਹਦੇ ਤੱਥ ਨਹੀਂ ਹੈਗੇ, ਸੱਚਾਈ ਨਹੀਂ ਹੈਗੀ, ਸਭ ਕੁਝ ਝੂਠ ਆ।
ਹੂੰ
ਅਸੀਂ ਇਹਨੂੰ ਫੇਰ ਕਹਿੰਦੇ ਆ ਵੀ ਭਾਈ ਪਾਣੀ ਬਚਾ ਲਾਂਗੇ, ਅਸੀਂ ਬਚਾਵਾਂਗੇ।
ਹੂੰ
ਯਾਰ ਤੂੰ ਕਿੰਨੇ ਆ ਜੀਰਾ ਫੈਕਟਰੀ ਦੇ ਵਿੱਚ ਅਜੇ ਤੱਕ ਤੇਰੇ ਤੋਂ ਬੰਦ ਨਹੀਂ ਹੋਈ।
ਬਿਲਕੁਲ।
ਆ ਦੋ ਹਜ਼ਾਰ ਮੇਰੇ ਖਿਆਲ ਆ ਬਾਈ ਤੋਂ ਲੱਗੇ ਆ ਤੇ ਤਿੰਨ ਸਾਲ ਹੋ ਗਏ ਆ, ਤਿੰਨ ਤੇ ਤਿੰਨ ਤੋਂ ਉੱਪਰ ਹੋ ਗਏ ਸਾਲ, ਤੇ ਅਜੇ ਤੱਕ ਤੇਰੇ ਤੋਂ ਬੰਦ ਨਹੀਂ ਹੋਈਗੀ।
ਹੂੰ ਤਿੰਨ ਸਾਲ ਉੱਪਰ ਹੋਏ, ਤਿੰਨ ਤੋਂ ਉੱਪਰ ਹੀ ਹੋ ਗਏ। ਹੂੰ
ਕੀ ਕਰ ਲਿਆ ਵੀ? ਜਥੇਬੰਦੀਆਂ ਤਾਂ ਅਜੇ ਵੀ ਬੈਠੀਆਂ, ਅਜੇ ਵੀ ਲੋਕ ਜਾਂਦੇ, ਧਰਨਾ ਅਜੇ ਵੀ ਲੱਗਾ।
ਹਾਂ ਬਿਲਕੁਲ ਜੀ। ਹੂੰ
ਕਿ ਕਿਹੜੀ ਕਿਹੜੀਆਂ ਗੱਲਾਂ ਕਰਦਾ ਤੂੰ?
ਹੂੰ
ਬਿਲਕੁਲ ਇਹੋ ਜਿਹੇ ਜਿਹੜੇ ਪਖੰਡ ਕਰਨੇ ਆ, ਮੈਂ ਭਗਵੰਤ ਮਾਨ ਨੂੰ ਕਹਿੰਦਾ ਤੂੰ ਸਿੱਧਾ ਹੋ ਕੇ ਆ ਕੰਮ ਕਰ ਲੋਕਾਂ ਦੇ, ਲੋਕ ਤੈਨੂੰ ਆਪੇ ਚਾਹੁਣਗੇ।
ਹੂੰ ਹੂੰ
ਪਰ ਆ ਜਿਹੜਾ ਤੂੰ ਗੰਗੂ ਵਾਲਾ ਰੋਲ ਨਿਭਾਉਣਾ ਨਾ, ਇਹ ਛੱਡ ਦੇ।
ਪ੍ਰਧਾਨ ਜੀ, ਇੱਕ ਇਹਨਾਂ ਦਾ ਬਿਆਨ ਹੋਰ ਵੀ ਆਇਆ ਬੀਤੇ ਦਿਨ ਦੇ ਵਿੱਚ ਕਿ ਅਸੀਂ ਜਿਹੜਾ ਰਾਜਸਥਾਨ ਪਾਣੀ ਮੰਗ ਰਿਹਾ, ਜਿਹੜਾ ਉਹ ਪਾਣੀ ਮੰਗ ਰਿਹਾ ਕਿ ਉੱਥੇ ਜਿਹੜੀ ਫੌਜ ਲੱਗੀ ਹੋਈ, ਸੁਰੱਖਿਆ ਦੀ ਸੁਰੱਖਿਆ ਫੌਜ ਲੱਗੀ ਹੋਈ, ਉਹਨਾਂ ਨੂੰ ਪਾਣੀ ਦੇਣਾ, ਇਸ ਕਰਕੇ ਅਸੀਂ ਕਿਉਂ ਕਿਉਂਕਿ ਉਹ ਪਿੱਛੇ ਇੱਕ ਉਹ ਵੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ ਜਦੋਂ ਪੰਜਾਬ ਦੇ ਉੱਤੇ ਅਟੈਕ ਹੋਇਆ ਸੀ, ਆਰਮੀ ਦਾ ਜਿਹੜਾ ਖਰਚਾ ਸੱਤ ਕਰੋੜ ਦੇ ਲਗਭਗ ਸ਼ਾਇਦ ਕਹਿ ਰਹੇ ਆ, ਤੇ ਦੂਜੇ ਬੰਨੇ ਕਹਿ ਰਹੇ ਵੀ ਉੱਥੇ ਜਿਹੜਾ ਰਾਜਸਥਾਨ ਦੇ ਵਿੱਚ ਆਰਮੀ ਲੱਗੀ, ਉਹਨਾਂ ਨੂੰ ਪਾਣੀ ਦੇਣਾ, ਅਸੀਂ ਹਮੇਸ਼ਾ ਭਾਰਤ ਦੇ ਨਾਲ ਹੈ, ਭਾਰਤ ਦੀ ਫੌ ਭਾਰਤੀ ਫੌਜ ਦੇ ਨਾਲ ਹੈਗੇ ਆ ਤੇ ਰਾਜਸਥਾਨ ਨੂੰ ਪਾਣੀ ਅਸੀਂ ਜ਼ਰੂਰ ਦੇਵਾਂਗੇ, ਕਿਉਂਕਿ ਜਿਹੜਾ ਪੰਜਾਬ ਹੈ, ਪੰਜਾਬ ਦਾ ਹਿੱਸਾ, ਭਾਰਤ ਦਾ ਹਿੱਸਾ ਹੈਗਾ।
ਹੂੰ
ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਉਹ ਜਿਹੜਾ ਨਹਿਰਾਂ ਰਾਹੀਂ ਪਾਣੀ ਜਾਣਾ, ਇਹਦਾ ਮਤਲਬ ਇਹਨਾਂ ਸਾਰੀ ਫੌਜ ਮਾਰਨੀ ਹੈ।
ਹਾਂ ਹੂੰ ਹੂੰ
ਉਹਦਾ ਸਾਰਾ ਕੈਮੀਕਲ ਆ, ਸਾਰੀ ਜ਼ਹਿਰ ਆ, ਦੇ ਦਿਓ ਉਹਨਾਂ ਨੂੰ। ਇਹ ਤਾਂ ਮਤਲਬ ਇਹ ਆ ਵੀ ਇਹ ਕਹਿੰਦੇ ਫੌਜ ਨੂੰ ਪਿਆ ਕੇ ਅਸੀਂ ਪਹਿਲਾਂ ਪਹਿਲਾਂ ਮਾਰ ਦਈਏ, ਪਾਕਿਸਤਾਨ ਦੀ ਲੋੜ ਹੀ ਨਾ ਪਵੇ। ਉਹ ਦੱਸੋ, ਫੌਜ ਨੇ ਪਾਣੀ ਪੀਣਾ?
ਹੂੰ
ਪਾਣੀ ਦੀ ਕਿਤੇ ਉੱਥੇ ਘਾਟ ਆ? ਪਾਣੀ ਸਰਕਾਰਾਂ ਕੋਲੇ ਜਾਂ ਲੋਕਾਂ ਕੋਲੇ ਘਾਟ ਨਹੀਂ ਹੈਗੀ।
ਹੂੰ ਹੂੰ
ਇਹ ਨਹਿਰ ਆਧਾਰਿਤ ਬਿਆਨ ਆ।
ਹੂੰ
ਪਾਣੀ ਤਾਂ ਵੇਖੋ ਜਿਹੜਾ ਚੱਲ ਰਿਹਾ, ਜਿਹੜਾ ਰਾਜਸਥਾਨ ਨੂੰ ਪਹਿਲਾਂ ਹੀ ਜਾ ਰਿਹਾ, ਉਹਦੀ ਹੁਣ ਤੱਕ ਦੀ ਜਿਹੜੀ ਸੋਲਾਂ ਲੱਖ ਕਰੋੜ ਤੋਂ ਉੱਪਰ ਦੀ ਰਿਐਲਿਟੀ ਬਣਦੀ ਹੈ।
ਹੂੰ
ਤੇਰੇ ਕੋਲ ਤਾਕਤ ਹੈ ਤੇ ਉਹ ਮੰਗ ਕਰ ਰਾਜਸਥਾਨ ਤੋਂ।
ਹੂੰ ਹਾਂ, ਜਥੇਬੰਦੀਆਂ ਨੇ ਵੱਡੇ ਪੱਧਰ ਤੇ ਸਰਚ ਕੀਤੀ, ਸਾਰੀ ਸਰਚ ਕਰ।
ਅਸੀਂ ਅਸੀਂ ਤੇਰੇ ਨਾਲ ਲੱਗਦੇ ਹਾਂ, ਅਸੀਂ ਤੇਰੇ ਨਾਲ ਕਰਦੇ ਹਾਂ, ਚਲੋ ਰਾਜਸਥਾਨ ਚਲੀਏ, ਲਿਆ ਚੱਲ ਲੱਗ ਨਾਲ ਤੇਰੇ ਲੱਗਦੇ ਅਸੀਂ, ਤੇ ਉਹ ਰਿਐਲਿਟੀ ਲੈ ਜਾਈਏ ਤੇ ਪੰਜਾਬ ਦਾ ਸਾਰਾ ਕਰਜ਼ਾ ਲੈ ਜੇ, ਪੰਜਾਬ ਦਾ ਪਿੰਡ ਆ ਜਿਹੜਾ ਇੱਕ ਇੱਕ ਜਿਹੜਾ ਕੈਲੀਫੋਰਨੀਆ ਬਣ ਜੇ, ਤੂੰ ਤਾਂ ਇਹ ਕਰਨ ਜੋਗਾ ਹੀ ਨਹੀਂ ਹੈਗਾ।
ਹਾਂ ਹੂੰ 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 ਹੂੰ
ਐਵੇਂ ਬਸ ਉਹ ਤੱਥਾਂ ਤੋਂ ਬਿਨਾਂ ਜਿਹੜਾ ਨਾ ਇਹਦੀ ਜਿਹੜੀ ਆਦਤ ਆ, ਉਹ ਬਸ ਕਰੀ ਜਾਂਦਾ ਬਿਆਨ।
ਹੂੰ ਭਗਵੰਤ ਮਾਨ ਦਾ ਤੇ ਕਿਸਾਨਾਂ ਦਾ ਆਖਰ ਕੰਮ ਠੰਡਾ ਨਹੀਂ ਪੈਂਦਾ ਗਾ। ਇੱਕ ਬੰਨੇ ਆ ਜਿਹੜਾ ਜਿੱਥੇ ਆਪਣੇ ਜੰਗ ਦੇ ਜਿਹੜਾ ਹਾਲਾਤਾਂ ਦੇ ਵਿੱਚ, ਇਸ ਤੋਂ ਥੋੜ੍ਹੇ ਦੇਰ ਪਹਿਲਾਂ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਵੱਡੇ ਪੱਧਰ ਤੇ ਵਿਰੋਧ ਹੋਇਆ ਤੇ ਲਗਾਤਾਰ ਇਹਦੇ ਬਿਆਨ ਆਏ, ਹੁਣ ਫੇਰ ਇਹਨਾਂ ਦਾ ਬਿਆਨ ਆਇਆ। ਤੇ ਦੂਸਰੇ ਬੰਨੇ ਇਹ ਆਮ ਆਦਮੀ ਪਾਰਟੀ ਉਹੀ ਪਾਰਟੀ ਜਿਹੜੀ ਅੰਨਾ ਹਜ਼ਾਰੇ ਦੇ ਅੰਦੋਲਨ ਦੇ ਵਿੱਚੋਂ ਨਿਕਲੀ, ਦਿੱਲੀ ਦੇ ਵਿੱਚੋਂ, ਤੇ ਜਦੋਂ ਆਪਣਾ ਪਹਿਲਾ ਅੰਦੋਲਨ ਲੱਗਾ, ਕਿਸਾਨ ਅੰਦੋਲਨ ਲੱਗਾ, ਉਸ ਤੋਂ ਬਾਅਦ ਦੂਸਰਾ ਲੱਗਾ, ਤੇ ਇਹਨੂੰ ਜਦੋਂ ਦੂਸਰੀਆਂ ਪਾਰਟੀਆਂ ਨੂੰ ਜਦੋਂ ਲੋਕਾਂ ਦੇ ਸਾਹਮਣੇ ਸੱਚਾਈ ਲੈ ਕੇ ਆਏ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਹੋਂਦ ਆਈ। ਕਹਿ ਸਕਦੇ ਆਮ ਦੇ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਪਹਿਲੋਂ ਐਮਪੀ ਬਣਿਆ, ਦੋ ਵਾਰੀ ਐਮਪੀ ਬਣਿਆ, ਫਿਰ ਪੰਜਾਬ ਦੇ ਵਿੱਚ ਇਹਦੀ ਸਰਕਾਰ ਆਈ। ਤੇ ਦੂਸਰੇ ਬੰਨੇ ਹੁਣ ਲਗਾਤਾਰ ਜਿਹੜਾ ਭਗਵੰਤ ਮਾਨ ਹੈ, ਜਿਹੜਾ ਕਿਸਾਨਾਂ ਨੂੰ, ਸਮਾਜ ਸੰਸਥਾਵਾਂ ਨੂੰ, ਸਮਾਜਿਕ ਸੰਸਥਾਵਾਂ ਨੂੰ ਲਗਾਤਾਰ ਭੰਡਣ ਲੱਗਾ ਹੈ। ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹ ਉਹੀ ਤਾਂ ਗੱਲ ਹੈ ਨਾ, ਇਹੀ ਤਾਂ ਸਵਾਲ ਜਿਹੜਾ ਲੋਕਾਂ ਨੂੰ ਵੀ ਇਹਨਾਂ ਤੋਂ ਪੁੱਛਣਾ ਚਾਹੀਦਾ ਵੀ ਪਹਿਲੀ ਗੱਲ ਤਾਂ ਤੁਸੀਂ ਧਰਨਿਆਂ ਤੋਂ ਨਿਕਲਦੇ ਆ, ਫਿਰ ਦੂਜੀ ਗੱਲ ਆ ਤੁਹਾਡੀ ਜੇ ਦਿੱਲੀ 'ਚ ਕੇਜਰੀਵਾਲ ਦੀ ਸਰਕਾਰ ਆਉਂਦੀ ਆ ਤੇ ਉਹ ਸਰਕਾਰ ਤੇ ਵੀ ਧਰਨੇ ਤੇ ਬਹਿ ਜਾਂਦੀ ਆ, ਜੇ ਤੁਹਾਡੀ ਪੰਜਾਬ 'ਚ ਸਰਕਾਰ ਆ ਤੇ ਹੁਣ ਪੰਜਾਬ ਵੀ ਧਰਨੇ ਤੇ ਸਰਕਾਰ ਵੀ ਧਰਨੇ ਤੇ ਬੈਠੀ ਆ।
ਹੂੰ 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 ਹੂੰ
ਦੂਜੀ ਗੱਲ ਇਹ ਆ ਵੀ ਜਿਹੜਾ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪਿੰਡਾਂ ਦੇ ਵਿੱਚ ਇਹਨਾਂ ਨੇ ਜੋ ਉਦਘਾਟਨ ਕੀਤੇ, ਉਹ ਇੱਕ ਵੀ ਉੱਥੇ ਮਤਲਬ ਜਿਹੜਾ ਇਹਨਾਂ ਨੇ ਆਪ ਪੈਸਾ ਲਾ ਕੇ ਕੋਈ ਨਵਾਂ ਟੀਚਰ ਰੱਖੇ ਹੋਣ, ਕੋਈ ਨਵੇਂ ਸਕੂਲ ਬਣਾਏ ਹੋਣ, ਉਹ ਇੱਕ ਵੀ ਨਹੀਂ।
ਹੂੰ ਹੂੰ ਹੂੰ
ਕਿਸੇ ਦੀ ਕੰਧ ਢਾਹ ਕੇ ਦੁਬਾਰਾ ਕਰਤੀ, ਕਿਸੇ ਦੀ ਟਾਇਲਟ ਦਾ ਗੇਟ ਲਾਤਾ, ਕਿਸੇ ਦਾ ਬਸ ਉਹ ਕਰਕੇ ਤੇ ਉੱਥੇ ਉਦਘਾਟਨ ਦੇ ਬੋਰਡ ਲਾਤੇ।
ਹੂੰ ਹੂੰ
ਇੱਥੋਂ ਤੱਕ ਵੀ ਆ ਸੋਸ਼ਲ ਮੀਡੀਆ ਤੇ ਵੇਖਿਆ ਸਾਰਿਆਂ ਨੇ ਵੀ ਜਿਹੜੇ ਬਲੈਕ ਬੋਰਡ ਆ, ਜਿਹੜੇ ਆਪਣੇ ਬੋਰਡ ਹੁੰਦੇ ਜਿਨ੍ਹਾਂ ਤੇ ਟੀਚਰਾਂ ਨੇ ਲਿਖਣਾ ਹੁੰਦਾ, Notice board, notice board ਦੇ ਉੱਤੇ ਹੀ ਇਹਨਾਂ ਨੇ ਉਹ ਆਪਣੇ
ਆ notes notes board. ਹੂੰ ਉਦਘਾਟਨ ਜਿਹੜਾ ਉਹ ਪੱਥਰ ਪੱਥਰ ਲਾਤੇ।
ਉਦਘਾਟਨੀ ਆ ਪੱਥਰ ਲਾਤੇ ਆ। ਲੈ ਦੱਸੋ ਵੀ ਤੁਸੀਂ ਕਿਹੜੀ ਕ੍ਰਾਂਤੀ ਆ, ਵੀ ਉਹ ਤੇ ਟੀਚਰ ਲਿਖਣਗੇ ਕਿਵੇਂ?
ਹਾਂ, ਵੀ ਉਹ ਕੰਧ ਵੀ ਦੁਬਾਰਾ ਲੈ। ਹੂੰ
ਇਹ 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 ਜਿਹੜਾ ਵਿਰੋਧ ਆ, ਇਹ ਕਿਸਾਨ ਜਥੇਬੰਦੀਆਂ ਨੇ ਨਹੀਂ ਕੀਤਾ।
ਹੂੰ
ਜਿਹੜਾ ਇਹਨਾਂ ਦਾ ਪਿੰਡਾਂ ਦੇ ਵਿੱਚ ਵਿਰੋਧ ਆ, ਇਹ ਆਮ ਲੋਕਾਂ ਨੇ ਕੀਤਾ।
ਹੂੰ
ਲੋਕਾਂ ਨੂੰ ਸੱਚਾਈ ਦਾ ਪਤਾ। ਹੁਣ ਸਾਡਾ ਪਿੰਡ ਆ ਇੱਥੇ, ਤੁਸੀਂ ਜਿੱਥੇ ਆਏ ਹੋ, ਇਸ ਪਿੰਡ ਦੇ ਵਿੱਚ ਸਕੂਲ ਆ, ਸਾਨੂੰ ਨਹੀਂ ਪਤਾ ਵੀ ਇੱਥੇ ਇੱਟ ਲੱਗੀ ਹੈ ਕਿ ਨਹੀਂ ਲੱਗੀ।
ਹੂੰ ਹੂੰ
ਤੇ ਜਦੋਂ ਇੱਥੇ ਕੋਈ ਉਦਘਾਟਨ ਕਰਨ ਆਊਗਾ ਤਾਂ ਸਾਡੇ ਪਿੰਡ ਤੇ ਵਿਰੋਧ ਕਰਨਗੇ ਹੀ ਨਾ।
ਹੂੰ ਹੂੰ ਬਿਲਕੁਲ।
ਇਹੀ ਵਿਰੋਧ ਇਹਨਾਂ ਦਾ ਹੋਇਆ ਤੇ ਆਉਣ ਵਾਲੇ ਦਿਨਾਂ 'ਚ ਹੋਰ ਹੋਣਾ, ਜੋ ਸਾਰੇ ਖੋਖਲੇ ਦਾਅਵੇ ਨੇ।
ਹੂੰ ਹੂੰ
ਇੱਕ ਜਿਵੇਂ ਮੁਹੱਲਾ ਕਲੀਨਿਕ ਇਹਨਾਂ ਨੇ ਪਹਿਲਾਂ ਕੱਢੇ ਸੀਗੇ, ਮੁਹੱਲਾ ਕਲੀਨਿਕਾਂ ਦੇ ਵਿੱਚ ਦੱਸੋ ਕਿੱਥੇ ਉੱਥੇ ਡਾਕਟਰ ਹੈਗੇ ਇਹਨਾਂ ਦੇ, ਕਿੱਥੇ ਇਹਨਾਂ ਦੇ ਉੱਤੇ ਦਵਾਈਆਂ ਹੈਗੀਆਂ, ਕਿਹੜਾ ਮੁਹੱਲਾ ਕਲੀਨਿਕ? ਜਿਹੜੇ ਸਾਡੇ ਸਰਕਾਰੀ ਹਸਪਤਾਲ ਉਹਨਾਂ ਦੇ ਵਿੱਚ ਤਾਂ ਡਾਕਟਰ ਹੈ ਨਹੀਂ ਜਿਹੜੇ ਪਹਿਲੇ ਹੈਗੇ ਆ, ਉਹ ਉਹਨਾਂ ਦੇ ਵਿੱਚ ਤਾਂ ਇਲਾਜ ਨਹੀਂਗਾ।
ਹੂੰ
ਉਹ ਤਾਂ ਤੁਸੀਂ ਸਾਰੇ ਪ੍ਰਾਈਵੇਟ ਹੱਥਾਂ 'ਚ ਦੇ ਤੇ ਲੋਕਾਂ ਦੇ ਕੋਲੇ ਲੱਖਾਂ ਦੇ ਲੱਖ ਦੇ ਕੇ ਘਰ ਵਿਕ ਜਾਂਦੇ ਆ ਲੋਕ ਜਦੋਂ ਇਲਾਜ ਕਰਾਉਂਦੇ ਆ ਆਪਦਾ, ਜ਼ਮੀਨਾਂ ਵਿਕ ਜਾਂਦੀਆਂ।
ਹੂੰ ਹੂੰ
ਉਹ ਤਾਂ ਸਰਕਾਰੀ ਹਸਪਤਾਲ ਤੁਸੀਂ ਚਾਲੂ ਨਹੀਂ ਕਰ ਸਕੇ। ਇਹ ਸਾਰਾ ਜਿਹੜਾ ਇੱਕ ਫੋਕਾ ਜਿਹੜਾ ਇਹਨਾਂ ਦਾ ਡਰਾਮੇਬਾਜ਼ੀ ਜਿਹੜੀ ਚੱਲ ਰਹੀ ਹੈ, ਹੋਰ ਇਹਦੇ ਕੁਛ ਨਹੀਂ ਹੈਗਾ।
ਹੂੰ ਸਿੱਖਿਆ ਕ੍ਰਾਂਤੀ ਦੀ ਆਪਾਂ ਗੱਲ ਕਰ ਰਹੇ ਹਾਂ, ਪ੍ਰਧਾਨ ਦੇ ਵਿੱਚ ਇੱਕ ਬੜਾ ਵੱਡਾ ਵੱਡਾ ਮੁੱਦਾ ਛਿੜਿਆ ਸੀ, ਜਿਵੇਂ ਹਰੇਕ ਕੰਮ ਦੇ ਵਿੱਚ ਰਾਜਨੀਤੀ ਵੜ ਜਾਂਦੀ, ਹਰੇਕ ਕੰਮ 'ਚ ਜਿਹੜਾ ਧਰਮ ਵੜ ਜਾਂਦਾ ਹੈਗਾ। ਇਹਦੇ ਵਿੱਚ ਵੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਕੁਝ ਜਿਹੜੇ ਵਿਰੋਧੀ ਤੱਤ ਹੈਗੇ ਆ, ਕਹਿ ਸਕਦੇ ਜਿਹੜੇ ਆਮ ਆਦਮੀ ਪਾਰਟੀ ਦੇ ਹਮਾਇਤੀ ਹੈਗੇ ਆ, ਜਾਂ ਜਿਨ੍ਹਾਂ ਦੀ ਪਹੁੰਚ ਨਹੀਂ ਚੱਲਦੀ, ਉਹ ਕਿਸਾਨ ਜਥੇਬੰਦੀਆਂ ਦੇ ਗੁੱਸਾ ਕਰਦੇ ਜੀ, ਇਹ ਵਿਰੋਧ ਤਾਂ ਕਰਦੇ, ਇੱਥੇ ਗਰੀਬਾਂ ਦੇ ਬੱਚੇ ਪੜ੍ਹਦੇ, ਇੱਥੇ ਐਸੀ ਦੇ ਐਸੀ ਵਰਗ ਦੇ, ਬੀਸੀ ਵਰਗ ਦੇ ਜਿਹੜੇ ਬੱਚੇ ਪੜ੍ਹਦੇ ਆ, ਜਿਹੜੇ ਕਿਸਾਨ ਜਥੇਬੰਦੀਆਂ ਇਹ ਨਹੀਂ ਚਾਹੁੰਦੀਆਂ ਕਿ ਗਰੀਬਾਂ ਦੇ ਬੱਚੇ ਪੜ੍ਹ ਜਾਣ।
ਜੇ ਸਰਕਾਰੀ ਸਕੂਲ ਬਚੇ ਆ ਨਾ, ਇਹ ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਤੇ ਆਪਣੀਆਂ ਟੀਚਰ ਜਥੇਬੰਦੀਆਂ, ਇਹਨਾਂ ਦਾ ਕਰਕੇ ਬਚੇ ਆ, ਨਹੀਂ ਤੇ ਸਰਕਾਰਾਂ ਤਾਂ ਇਹ ਹੁਣ ਲੈ ਜਾਂਦੀਆਂ।
ਹੂੰ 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 ਹੂੰ
ਅਸੀਂ ਤਾਂ ਕਹਿੰਦੇ ਤੁਸੀਂ ਯਾਰ ਪ੍ਰਾਈਵੇਟ ਸਾਰੇ ਸਕੂਲ ਬੰਦ, ਸਰਕਾਰੀ ਹੱਥ ਚਲਾਓ ਖਾਂ। ਅਸੀਂ ਵੀ ਤਾਂ ਤੁਹਾਨੂੰ ਕਹਿ ਰਹੇ ਹਾਂ। ਤੇ ਵਿਰੋਧ ਕੌਣ ਕਰ ਰਿਹਾ?
ਹੂੰ ਹਾਂ,
ਵਿਰੋਧ ਤੁਹਾਡੀ ਜਿਹੜੀ ਡਰਾਮੇਬਾਜ਼ੀ ਦਾ ਕਰ ਰਿਹਾ, ਜਿਹੜੇ ਲੋਕਾਂ ਨੂੰ ਤੁਸੀਂ ਬੇਵਕੂਫ ਬਣਾ ਰਹੇ।
ਕਿਸਾਨ ਜਥੇਬੰਦੀਆਂ ਨਿੱਜੀਕਰਨ ਦਾ ਹਮੇਸ਼ਾ ਵਿਰੋਧ ਕਰ ਰਹੀਆਂ।
ਉਹ ਤਾਂ ਅਸੀਂ ਹਾਂ ਅਸੀਂ ਤਾਂ ਕਹਿੰਦੇ ਹਸਪਤਾਲ ਵੀ ਸਰਕਾਰੀ ਕਰੋ ਸਾਰੇ, ਪ੍ਰਾਈਵੇਟ ਜਿੰਨੇ ਵੀ ਆ ਉਹਨਾਂ ਨੂੰ ਲਓ।
ਹਾਂ,
ਜਿੰਨੇ ਪ੍ਰਾਈਵੇਟ ਕਾਲਜ ਆ, ਯੂਨੀਵਰਸਿਟੀਆਂ, ਆਪਣੇ ਸਕੂਲ ਆ ਪ੍ਰਾਈਵੇਟ, ਉਹ ਸਾਰੇ ਸਰਕਾਰੀ ਕਰੋ, ਸਾਰਿਆਂ ਨੂੰ ਮੁਫਤ ਵਿੱਦਿਆ ਦਿਓ।
ਬਿਜਲੀ ਬੋਰਡ ਦੇ ਵਿੱਚ। ਹੂੰ ਹੂੰ ਹੂੰ
ਇਹ ਜਥੇਬੰਦੀਆਂ ਦਾ ਕਰਕੇ ਹੁਣ ਤੱਕ ਸਕੂਲ ਆ ਪਿੰਡਾਂ 'ਚ ਬਚੇ ਆ।
ਹੂੰ
ਟੀਚਰ ਮੁਲਾਜ਼ਮ ਜਥੇਬੰਦੀਆਂ ਜਿਹੜੀਆਂ ਵਿਚਾਰੀਆਂ ਬਹੁਤ, ਜਦੋਂ ਉਹਨਾਂ ਤੇ ਡਾਂਗ ਵੀ ਫਿਰਦੀ ਹੈ, ਤੁਸੀਂ ਉਹ ਟੈਂਕੀਆਂ ਤੇ ਵੀ ਚੜ੍ਹਦੇ ਆ। ਇਵੇਂ ਕਿਸਾਨ ਜਥੇਬੰਦੀਆਂ ਜਾਂ ਸਮਾਜਿਕ ਜਥੇਬੰਦੀਆਂ ਵੀ ਇਹ ਬਚਾ ਰਹੀਆਂ ਸਰਕਾਰੀ ਜਿਹੜੀ ਵੀ ਪ੍ਰਾਪਰਟੀ ਮਾੜੀ ਮੋਟੀ ਬਚੀ ਆ, ਕੋਈ ਸੰਸਥਾ ਸੰਸਥਾ ਬਚੀ ਆ, ਨਹੀਂ ਤੇ ਇਹ ਇਹ ਵੀ ਹੁਣ ਤੱਕ ਨਹੀਂ ਰਹਿਣੀ ਸੀ।
ਹੂੰ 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 ਇੱਕ ਹੋਰ ਇਹ ਸਾਰੀ ਵਿਚਾਰ ਚਰਚਾ ਦੇ ਵਿੱਚ ਇੱਕ ਚਰਚਾ ਹੋਰ ਸਾਹਮਣੇ ਆ ਰਹੀ ਅਖਬਾਰ ਦੀ ਕਟਿੰਗ ਦੇ ਵਿੱਚ ਕਿ ਭਗਵੰਤ ਮਾਨ ਤੋਂ ਇੱਕ ਮੀਟਿੰਗ ਮੰਗੀ ਸੀਗੀ, ਮੰਗੀ ਗਈ ਸੀ ਕਿਸਾਨ ਜਥੇਬੰਦੀਆਂ ਨੂੰ, ਕੁਝ ਕਿਸਾਨ ਜਥੇਬੰਦੀਆਂ ਦਾ ਮੇਰੇ ਖਿਆਲ 'ਚੋਂ ਮੇਰੇ ਧਿਆਨ 'ਚ ਨਹੀਂ ਇਸ ਟਾਈਮ ਹੈਗਾ, ਤੇ ਉਹਨੇ ਉਹਦੇ ਵਿੱਚ ਕੀ ਕੀਤਾ ਭਗਵੰਤ ਮਾਨ ਨੇ, ਉਹ ਮੀਟਿੰਗ ਨਹੀਂ ਕਿਸਾਨ ਜਥੇਬੰਦੀਆਂ ਨੂੰ ਦਿੱਤੀ।
ਹੂੰ
ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਆਹ ਉਹ ਪਹਿਲਾਂ ਉਗਰਾਹਾਂ ਨਾਲ ਵੀ ਹੋਇਆ ਸੀ, ਜਦੋਂ ਮੀਟਿੰਗ ਦੇ ਵਿੱਚ ਇਹ ਮੀਟਿੰਗ ਵਿੱਚੇ ਛੱਡ ਕੇ ਭੱਜ ਗਿਆ ਸੀਗਾ ਤੇ ਉਸ ਤੋਂ ਬਾਅਦ ਧਮਕੀ ਦਿੱਤੀ ਸੀ ਕਿ ਜੋ ਤੁਸੀਂ ਕਰਨਾ ਕਰ ਲਓ।
ਹੂੰ ਹਾਂਜੀ, ਕਰ ਲਓ।
ਤੇ ਫਿਰ ਪੰਜ ਤਰੀਕ ਨੂੰ ਜਦੋਂ ਉਹਨਾਂ ਨੇ ਚੰਡੀਗੜ੍ਹ ਮੋਰਚਾ ਲਾਉਣ ਜਾਣਾ ਸੀਗਾ ਤੇ ਉਦੋਂ ਇੱਕ ਦਿਨ ਪਹਿਲਾਂ ਹੀ ਉਹਨਾਂ ਦੀਆਂ ਆਗੂਆਂ ਦੀਆਂ ਸਾਰੇ ਜਥੇਬੰਦੀਆਂ ਦੀਆਂ ਐਸਕੇਐਮ ਦੀਆਂ ਤੇ ਉਗਰਾਹਾਂ ਦੇ ਉਹਨਾਂ ਦੀਆਂ ਆਗੂਆਂ ਦੀਆਂ ਗ੍ਰਿਫਤਾਰੀਆਂ ਇਹਨਾਂ ਨੇ ਕੀਤੀਆਂ, ਰਸਤੇ 'ਚ ਰੋਕਿਆ, ਜਾਣ ਨਹੀਂ ਦਿੱਤਾ।
ਹੂੰ
ਉਸ ਤੋਂ ਬਾਅਦ ਜਿਹੜੀ ਉਹ ਮੀਟਿੰਗ ਦੁਬਾਰਾ ਐਸਕੇਐਮ ਨਾਲ ਹੋਣੀ ਸੀਗੀ, ਉਹ ਉੱਨੀ ਮਾਰਚ ਨੂੰ ਜਦੋਂ ਧਰਨਾ ਖਨੌਰੀ ਤੇ ਸ਼ੰਭੂ ਬਾਰਡਰਾਂ ਤੋਂ ਜ਼ਬਰ ਕਰਕੇ ਇਹਨੇ ਚੁਕਾਇਆ ਉੱਥੋਂ, ਜੋ ਮਤਲਬ ਜਿਹੜੀ ਅੱਜ ਇਹ ਗੱਲ ਕਰੀ ਜਾਂਦਾ ਵੀ ਟਰਾਲੀਆਂ ਏਸੀ ਵਾਲੀਆਂ ਹੈ ਨਹੀਂ, ਉਹ ਸਾਰਾ ਕੁਛ ਇਹ ਉੱਥੋਂ ਲੱਦ ਕੇ ਲੈ ਗਏ।
ਹੂੰ ਹੂੰ ਹੂੰ
ਇਹਨਾਂ ਦੇ ਐਮ ਐਲ ਏ ਜਿਹੜਾ ਗੁਰਲਾਲ ਘਨੌਰ, ਉਹ ਸਾਰੀਆਂ ਤਾਂ ਟਰਾਲੀਆਂ ਉਹ ਲੈ ਗਿਆ ਸਾਰਾ ਕੁਛ।
ਹੂੰ ਹੂੰ
ਉਹ ਜਿਹੜਾ ਜ਼ਬਰ ਸੀਗਾ, ਜ਼ਬਰ ਦੇ ਖਿਲਾਫ ਕਰਕੇ ਮੁੜ ਕੇ ਉਹਨਾਂ ਨੇ ਜਿਹੜੀ ਉਹ ਭਗਵੰਤ ਮਾਨ ਨਾਲ ਮੀਟਿੰਗ ਰੱਖੀ ਸੀ ਉਹ ਰੱਦ ਕਰਤੀ ਆ, ਰੱਦ ਕੀਤੀ ਸੀਗੀ।
ਹੂੰ ਹੂੰ
ਪਰ ਉਸ ਤੋਂ ਬਾਅਦ ਮੀਟਿੰਗ ਕਰਨ ਦਾ ਫਾਇਦਾ ਹੀ ਕੋਈ ਨਹੀਂ ਹੈਗਾ। ਜੇ ਤਾਂ ਮੀਟਿੰਗ ਦਾ ਫਾਇਦਾ ਹੋਵੇ ਤਾਂ ਜੇ ਤੁਸੀਂ ਕੋਈ ਮੰਨ ਜਿਹੜੀ ਮੰਗ ਹੈ ਉਹ ਮੰਨ ਕੇ ਉਹਨੂੰ ਲਾਗੂ ਕਰ ਦੇਣਾ।
ਹਾਂ ਹੂੰ ਬਿਲਕੁਲ ਬਿਲਕੁਲ
ਜੇ ਤੂੰ ਪਹਿਲੀ ਗੱਲ ਤਾਂ ਮੰਨਣੀ ਨਹੀਂ, ਜੇ ਮੰਨ ਲਈ ਫਿਰ ਲਾਗੂ ਨਹੀਂ ਕਰਨੀ, ਫਿਰ ਉਹ ਮੀਟਿੰਗ ਦਾ ਤੱਥ ਕੀ ਆ, ਕੀ ਉਹਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਹੈਗਾ ਹੈਗਾ।
ਹੂੰ ਆ ਪਹਿਲੇ ਵੀ ਅੰਦੋਲਨ ਦੇ ਵਿੱਚ ਮੇਰੇ ਖਿਆਲ ਤੇਰਾਂ ਚੌਦਾਂ ਮੀਟਿੰਗਾਂ ਹੋਈਆਂ, ਪੰਜਾਬ ਦੇ ਮੰਤਰੀ, ਸੈਂਟਰ ਦੇ ਮੰਤਰੀ ਹੈਗੇ ਸੀ, ਕੇਂਦਰ ਦੇ ਮੰਤਰੀ, ਮੇਰੇ ਖਿਆਲ ਚੌਦਾਂ ਪੰਦਰਾਂ ਮੀਟਿੰਗਾਂ ਹੋਈਆਂ।
ਹਾਂ, ਫਿਰ ਹੋਈਆਂ ਉੱਤੇ ਫਿਰ ਆਪਣੇ ਮੀਟਿੰਗ ਚਾਰ ਮਈ ਦੀ ਇਹਨਾਂ ਰੱਖੀ ਸੀ, ਪਰ ਉਹ ਕੈਂਸਲ ਕਰਤੀ ਉਹਨਾਂ ਨੇ, ਕਿਉਂਕਿ ਉਹਦੇ ਵਿੱਚ ਵੀ ਸਾਡਾ ਸੀਗਾ ਆਪਣੇ ਜਿੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵੀ ਸਾਨੂੰ ਮੀਟਿੰਗਾਂ ਦਾ ਕੋਈ ਮਤਲਬ ਨਹੀਂ ਹੈਗਾ ਗਾ।
ਹੂੰ ਹੂੰ
ਕਿਉਂਕਿ ਇਹ ਮੀਟਿੰਗ ਜਦੋਂ ਤੁਸੀਂ ਜ਼ਬਰ ਕਰ ਲਿਆ, ਸਾਰਾ ਕੁਝ ਕੁੱਟ ਲਿਆ, ਉੱਥੋਂ ਉਠਾਤਾ, ਤੇ ਹੁਣ ਤੁਸੀਂ ਕਹਿੰਦੇ ਹੋ ਫਿਰ ਆਣ ਕੇ ਮੀਟਿੰਗ ਕਰ ਲਓ, ਵੀ ਇਹਦਾ ਕੋਈ ਮੀਟਿੰਗ ਦਾ ਮਤਲਬ ਨਹੀਂ ਰਹਿ ਜਾਂਦਾ ਹੈਗਾ।
ਹੂੰ ਹੂੰ
ਤੇ ਅਸੀਂ ਉਹ ਮੀਟਿੰਗ ਦਾ ਬਾਈਕਾਟ ਕੀਤਾ ਸੀ।
ਠੀਕ ਹੈ।
ਚਲੋ ਉਹਦੇ ਤੇ ਜੇ ਦੋ ਫੋਰਮਾਂ ਦੀ ਕੀ ਰਾਏ ਸੀਗੀ, ਉਹਨਾਂ ਨੇ ਆਪਦੇ ਮੁਤਾਬਕ ਜਿਹੜੀ ਚਿੱਠੀ ਲਿਖੀ ਸੀ, ਪਰ ਅਸੀਂ ਦੋਵਾਂ ਸਰਕਾਰਾਂ ਨੂੰ, ਚਾਹੇ ਉਹ ਕੇਂਦਰ ਦੀ ਹੈ ਚਾਹੇ ਪੰਜਾਬ ਦੀ ਹੈ, ਅਸੀਂ ਇਹਨਾਂ ਨੂੰ ਬਰਾਬਰ ਦਾ ਦੋਸ਼ੀ ਮੰਨਦੇ ਹਾਂ।
ਹੂੰ
ਔਰੰਗਜ਼ੇਬ, ਵਜ਼ੀਰ ਖਾਨ ਤੇ ਗੰਗੂ ਪੰਜਾਬ ਦਾ ਜਿਹੜਾ, ਇਹ ਤਿੰਨਾਂ ਨੂੰ।
ਹੂੰ ਹੂੰ ਠੀਕ ਹੈ ਜੀ। ਪ੍ਰਧਾਨ ਜੀ, ਅਖੀਰ ਦੇ ਵਿੱਚ ਤੁਸੀਂ ਸੁਣਨ ਵਾਲਿਆਂ ਨੂੰ ਇਸ ਵੀਡੀਓ ਦੇ ਜ਼ਰੀਏ ਕੀ ਮੈਸੇਜ ਦੇਣਾ ਚਾਹੋਗੇ?
ਆ ਦੇਖੋ, ਮੈਸੇਜ ਆ ਮੇਰਾ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਮਜ਼ਦੂਰਾਂ ਨੂੰ, ਪੰਜਾਬ ਦੀਆਂ ਜਿਹੜੀਆਂ ਮੁਲਾਜ਼ਮ ਤਬਕਾ ਜਥੇਬੰਦੀਆਂ ਸਾਡੀਆਂ, ਚਾਹੇ ਟੀਚਰ ਆ ਚਾਹੇ ਆਪਣਾ ਟ੍ਰੇਡ ਯੂਨੀਅਨ ਆ ਜਾਂ ਜਿਸ ਤਰ੍ਹਾਂ ਵੀ, ਸਾਰਿਆਂ ਨੂੰ ਵੀ ਪੰਜਾਬ ਜੇ ਬਚਾਉਣਾ ਤੇ ਆਪਾਂ ਨੂੰ ਬਚਾਉਣਾ ਪੈਣਾ।
ਹੂੰ ਹੂੰ
ਕਿਸੇ ਸਰਕਾਰ ਨੇ ਨਹੀਂ ਬਚਾਉਣਾ, ਨਾ ਭਗਵੰਤ ਮਾਨ ਨੇ ਬਚਾਉਣਾ, ਨਾ ਅਕਾਲੀਆਂ ਨੇ ਬਚਾਉਣਾ, ਨਾ ਕਾਂਗਰਸੀਆਂ ਨੇ ਬਚਾਉਣਾ, ਕਿਸੇ ਨੇ ਨਹੀਂ ਬਚਾਉਣਾ। ਇਹਨਾਂ ਨੂੰ ਪੰਜਾਬ ਨਾਲ ਕੋਈ ਹਮਦਰਦੀ ਨਹੀਂ। ਜੇ ਅੱਜ ਮਾੜਾ ਮੋਟ ਸਹਿਕਦਾ ਪੰਜਾਬ ਇਸ ਵੇਲੇ ਵੈਂਟੀਲੇਟਰ ਤੇ ਆ, ਆਕਸੀਜਨ ਲੱਗੀ ਹੋਈ ਆ।
ਹੂੰ ਹੂੰ। ਹੂੰ
ਤੇ ਇਹ ਜਿਹੜੀ ਆਕਸੀਜਨ ਕਿਹਨਾਂ ਨੇ ਲਾਈ ਆ? ਆਕਸੀਜਨ ਲਾਈ ਆ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਨੇ, ਜਿਹੜੇ ਜਥੇਬੰਦਕ ਆ।
ਹੂੰ
ਤੇ ਮੈਂ ਕਹਿੰਦਾ ਵੀ ਸਾਰਾ ਪੰਜਾਬ ਦੇ ਲੋਕ ਜਿੰਨਾ ਚਿਰ ਜਥੇਬੰਦਕ ਨਹੀਂ ਹੋ ਹੋ ਜਾਂਦੇ, ਓਨਾ ਚਿਰ ਨਾ ਸਾਡੇ ਪਾਣੀ ਬਚਣੇ ਆ।
ਹੂੰ ਹੂੰ
ਆ ਕਿੰਨਾ ਬੁੱਢੇ ਨਾਲੇ ਤੇ ਧਰਨਾ ਲਾਇਆ, ਕਿੰਨਾ ਜੀਰਾ ਫੈਕਟਰੀ ਤੇ ਲਾਇਆ, ਕਿੰਨੇ ਹੋਰ ਸ਼ਰਾਬ ਫੈਕਟਰੀਆਂ ਤੇ ਲਾਏ ਆ, ਅੱਜ ਤੱਕ ਇੱਕ ਵੀ ਨਹੀਂ ਬੰਦ ਹੋਈ, ਕੋਈ ਟਰੀਟਮੈਂਟ ਪਲਾਂਟ ਨਹੀਂ ਲੱਗਾ।
ਹੂੰ ਹੂੰ ਹੂੰ
ਆ ਜਿਹੜਾ ਫੋਕੇ ਦਾਅਵੇ ਕਰੀ ਜਾਂਦਾ ਹੁਣ ਆ ਜਾਓ ਆ ਜਾਓ ਆ ਜਾਓ, ਕੀ ਉੱਥੇ ਕਰ ਲੇਗਾ ਵੀ ਤੂੰ?
ਹੂੰ ਹੂੰ
ਤੇਰੇ ਕੋਲੇ ਤਾਕਤ ਆ, ਤੂੰ ਆਪਦੀ ਤਾਕਤ ਨਾਲ ਰੋਕ ਲਾ।
ਸਹੀ ਹੈ, ਸਹੀ ਹੈ। ਹੂੰ
ਜਾਂ ਤਾਂ ਤੂੰ ਪਹਿਲਾਂ ਕੀਤਾ ਹੋਵੇ ਨਾ ਵੀ ਮੈਂ ਬੁੱਢਾ ਨਾਲਾ ਵੀ ਸਾਫ਼ ਕਰਤਾ ਜੀ, ਮੈਂ ਜਰੀ ਜੀਰਾ ਫੈਕਟਰੀ ਵੀ ਬੰਦ ਕਰਤੀ, ਮੈਂ ਬਾਕੀ ਸ਼ਰਾਬ ਫੈਕਟਰੀਆਂ ਦਾ, ਚਮੜੇ ਫੈਕਟਰੀ ਦਾ ਪਾਣੀ ਨਹੀਂ ਪੈਣ ਦਿੰਦਾ, ਮੈਂ ਤਾਂ ਬਹੁਤ ਵੱਡਾ ਰਾਖਾ ਪਾਣੀਆਂ ਦਾ, ਫਿਰ ਤਾਂ ਅਸੀਂ ਵੀ ਮੰਨੀਏ।
ਹੂੰ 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 ਹੂੰ
ਉਹ ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਜਵਾਨੀ ਬਚਾਉਣੀ ਆ, ਕਿਸਾਨੀ ਬਚਾਉਣੀ ਆ, ਆਪਣੇ ਪਾਣੀ ਬਚਾਉਣੇ ਆ, ਸਾਡੀਆਂ ਜਿਹੜੀਆਂ ਸਰਕਾਰੀ ਸੰਸਥਾਵਾਂ, ਚਾਹੇ ਹਸਪਤਾਲ ਆ, ਚਾਹੇ ਕਾਲਜ ਆ, ਚਾਹੇ ਸਕੂਲ ਆ, ਜੇ ਉਹ ਬਚਾਉਣੇ ਆ ਤਾਂ ਫੇਰ ਸਾਨੂੰ ਸਾਰਿਆਂ ਨੂੰ ਜਥੇਬੰਦਕ ਹੋ ਕੇ ਆਪ ਲੜਾਈ ਲੜਨੀ ਪੈਣੀ। ਕਿਉਂਕਿ ਸਾਡੇ ਗੁਰੂ ਸਾਹਿਬ ਨੇ ਵੇਖੋ ਕਿੱਡਾ ਵਧੀਆ ਸੰਦੇਸ਼ ਦਿੱਤਾ ਸੀਗਾ ਜਿੱਥੇ ਸਾਨੂੰ ਚੱਲਣਾ ਪੈਣਾ। ਉਹ ਕਹਿੰਦਾ ਸੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਇ ਜਗਾਨ ਬੈਠੇ ਸੁੱਤੇ, ਇਹਨਾਂ ਤੋਂ ਕੋਈ ਆਸ ਨਾ ਰੱਖੋ।
ਕਦਮ।
ਨਾਲ ਉਹਨਾਂ ਨੇ ਕੀ ਅਗਲੇ ਬੰਨੇ ਕਿਹਾ ਸੀ? ਆਪਣੇ ਹੱਥੀਂ ਆਪਣਾ ਆਪੇ ਕਾਜ ਸਵਾਰੀਏ, ਆਪਾਂ ਨੂੰ ਆਪਦੇ ਕਾਜ ਆਪ ਸਵਾਰਨੇ ਪੈਣੇ। ਸੋ ਸਾਰੇ ਪੰਜਾਬ ਦੇ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਆਪ ਪੰਜਾਬ ਨੂੰ ਬਚਾਈਏ, ਇਹੀ ਮੇਰੀ ਸਾਰਿਆਂ ਨੂੰ ਅਪੀਲ ਹੈ।
ਸੋ ਇਹ ਸਨ ਮੇਰੇ ਨਾਲ ਸੂਬਾ ਜਨਰਲ ਸਕੱਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਰਾਣਾ ਰਣਬੀਰ ਸਿੰਘ ਜੀ। ਤੁਸੀਂ ਸਾਡੇ ਚੈਨਲ ਦੇ ਨਾਲ ਗੱਲਬਾਤ ਕੀਤੀ ਔਰ ਲੋਕਾਂ ਨੂੰ ਇਸ ਮੁੱਦੇ ਤੇ ਅਵੇਅਰ ਕੀਤਾ, ਜਾਗਰੂਕ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।